ਢਿੱਲੋਂ ਸਾਹਿਬ, ਕੀਟਨਾਸ਼ਕਾਂ ਨੂੰ ਵਰਤਣ ਦੇ ਵਿੱਚ ਪੰਜਾਬ ਇਸ ਸਮੇਂ ਤੀਜੇ ਨੰਬਰ ਤੇ ਹੈ ਤੇ ਜੇ ਖਾਦਾਂ ਦੀ ਗੱਲ ਕਰੀਏ ਤਾਂ ਖਾਦਾਂ ਨੂੰ ਵਰਤਣ ਦੇ ਵਿੱਚ ਅਸੀਂ ਇਸ ਸਮੇਂ ਪਹਿਲੇ ਨੰਬਰ ਤੇ ਪਹੁੰਚ ਗਏ ਹਾਂ।
ਪੰਜਾਬ ਜ਼ਹਿਰਾਂ ਦੇ ਮਾਮਲੇ ਦੇ ਵਿੱਚ ਬਹੁਤ ਅਗਲਿਆਂ ਪਾਸੇ ਵੱਧਦਾ ਜਾ ਰਿਹਾ। ਅੰਨ੍ਹੇਵਾਹ ਕੀੜੇਮਾਰ ਦਵਾਈਆਂ ਦੀ ਵਰਤੋਂ ਕਰ ਰਹੇ ਹਾਂ, ਕੀਟਨਾਸ਼ਕਾਂ ਦੀ ਵਰਤੋਂ ਕਰ ਰਹੇ ਹਾਂ।
ਹੂੰ ਜੀ।
ਕੀਟਨਾਸ਼ਕਾਂ 'ਚ ਅਸੀਂ ਤੀਜੇ ਨੰਬਰ ਤੇ ਹਾਂ ਤੇ ਖਾਦਾਂ ਦੀ ਵਰਤੋਂ ਦੇ ਵਿੱਚ ਅਸੀਂ ਨੰਬਰ 1 ਤੇ ਹਾਂ। ਜਿਹੜਾ ਲਗਾਤਾਰ ਸਾਡੇ ਇੱਥੇ ਕੈਂਸਰ ਵੱਧ ਰਿਹਾ, ਉਹਦਾ ਇੱਕ ਕਾਰਨ ਆ ਵੀ ਹੈ।
ਜੀ। ਹੂੰ
ਜਦੋਂ ਇਹ ਧਰਤੀ ਦੇ ਵਿੱਚ ਤੁਸੀਂ ਖਾਦਾਂ ਪਾਉਂਦੇ ਹੋ, ਇਹ ਖਾਦਾਂ ਥੱਲੇ ਜਾਂਦੀਆਂ ਨੇ, ਉੱਥੇ ਜਾ ਕੇ ਫਸਲਾਂ ਦਾ ਤਾਂ ਨੁਕਸਾਨ ਹੁੰਦਾ ਹੀ ਹੁੰਦਾ ਹੈ ਤੇ ਜਿਹੜਾ ਧਰਤੀ ਚੋਂ ਪਾਣੀ ਕੱਢਿਆ ਜਾ ਰਿਹਾ ਉਹ ਵੀ ਹੈ।
ਹੂੰ ਜੀ। ਹੂੰ ਹੂੰ
ਤੇ ਕਦੇ ਪ੍ਰਦੂਸ਼ਣ ਰੋਕਥਾਮ ਬੋਰਡ ਨੇ ਕੰਮ ਕੀਤਾ ਜਾ ਕੇ?
ਜੀ।
ਜਾਂ ਇਹ ਸਾਰੇ ਸਫੈਦ ਹਾਥੀ ਬਣੇ ਹੋਏ ਨੇ, ਇਹਨਾਂ ਨੇ ਤਾਂ ਤਨਖਾਹਾਂ ਲੈਣੀਆਂ ਨੇ, ਕੋਈ ਮਰੇ ਭਾਵੇਂ ਜੀਏ, ਸੁਥਰਾ ਘੋਲ ਪਤਾਸੇ ਪੀਏ।
ਹੂੰ
ਇਹਨਾਂ ਨੇ ਕਦੇ ਮਨੁੱਖਤਾ ਦੇ ਵਾਸਤੇ ਵੀ ਕੋਈ ਕੰਮ ਕੀਤਾ?
ਢਿੱਲੋਂ ਸਾਹਿਬ, ਕੀਟਨਾਸ਼ਕਾਂ ਨੂੰ ਵਰਤਣ ਦੇ ਵਿੱਚ ਪੰਜਾਬ ਇਸ ਸਮੇਂ ਤੀਜੇ ਨੰਬਰ ਤੇ ਹੈ ਤੇ ਜੇ ਖਾਦਾਂ ਦੀ ਗੱਲ ਕਰੀਏ ਤਾਂ ਖਾਦਾਂ ਨੂੰ ਵਰਤਣ ਦੇ ਵਿੱਚ ਅਸੀਂ ਇਸ ਸਮੇਂ ਪਹਿਲੇ ਨੰਬਰ ਤੇ ਪਹੁੰਚ ਗਏ ਹਾਂ। ਸੋ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਅਸੀਂ ਇੰਨੇ ਵੱਡੇ ਪੱਧਰ ਤੇ ਜ਼ਹਿਰ ਆਪਦੇ ਆਪ ਨੂੰ ਵੇਚ ਰਹੇ ਹਾਂ ਤੇ ਦੇਸ਼ ਭਰ ਨੂੰ ਵੇਚ ਰਹੇ ਹਾਂ?
ਦੇਖੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਬਹੁਤ ਸਾਰੇ ਮਾਹਰਾਂ ਨੇ ਗੱਲ ਕੀਤੀ ਹੈ
ਜੀ।
ਕਿ ਪੰਜਾਬ ਜ਼ਹਿਰਾਂ ਦੇ ਮਾਮਲੇ ਦੇ ਵਿੱਚ ਬਹੁਤ ਅਗਲਿਆਂ ਪਾਸੇ ਵੱਧਦਾ ਜਾ ਰਿਹਾ ਹੈ।
ਹੂੰ
ਜਦੋਂ ਇੱਥੇ ਹਰੀ ਕ੍ਰਾਂਤੀ ਆਈ ਸੀ ਤਾਂ ਉਦੋਂ ਇੱਕ ਨਾਅਰਾ ਸੀ, ਦੱਬ ਕੇ ਵਾਹ, ਰੱਜ ਕੇ ਖਾ।
ਜੀ। ਹੂੰ
ਇਹ 90 ਵਿਆਂ ਤੋਂ ਬਾਅਦ ਆ ਕੇ ਬਦਲ ਗਿਆ ਨਾਅਰਾ, ਖਾਸ ਕਰ ਇਹ 21ਵੀਂ ਸਦੀ ਦੇ ਵਿੱਚ 2000 ਤੋਂ ਬਾਅਦ।
ਜੀ।
ਹੁਣ ਨਵਾਂ ਨਾਅਰਾ ਇਹ ਹੈ ਕਿ ਅਕਲ ਨਾਲ ਵਾਹ, ਰੱਜ ਕੇ ਖਾ।
ਹੂੰ ਜੀ।
ਇੱਥੇ ਅਸੀਂ ਅੰਨ੍ਹੇਵਾਹ ਕੀੜੇਮਾਰ ਦਵਾਈਆਂ ਦੀ ਵਰਤੋਂ ਕਰ ਰਹੇ ਹਾਂ, ਕੀਟਨਾਸ਼ਕਾਂ ਦੀ ਵਰਤੋਂ ਕਰ ਰਹੇ ਹਾਂ।
ਹੂੰ ਜੀ।
ਕੀਟਨਾਸ਼ਕਾਂ 'ਚ ਅਸੀਂ ਤੀਜੇ ਨੰਬਰ ਤੇ ਹਾਂ ਤੇ ਖਾਦਾਂ ਦੀ ਵਰਤੋਂ ਦੇ ਵਿੱਚ ਅਸੀਂ ਨੰਬਰ 1 ਤੇ ਹਾਂ।
ਹੂੰ
127 ਮੀਟ੍ਰਿਕ ਟਨ ਪਿਛਲੇ ਸਾਲ ਦੇ ਮੁਕਾਬਲੇ ਖਾਦ ਦਾ ਵਰਤੋਂ ਇਸ ਸਾਲ 'ਚ ਹੋਰ ਹੋ ਗਈ।
ਹੂੰ
22-23 ਦੇ ਵਿੱਚ ਅਸੀਂ 5130
ਜੀ।
ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ 4000 ਤੇ 66 ਮੀਟ੍ਰਿਕ ਟਨ ਖਾਦ ਦੀ ਵਰਤੋਂ ਹੋਈ।
ਹੂੰ
ਆ ਨਵੇਂ ਸਾਲ ਦੇ ਵਿੱਚ 23-24 ਚ ਅਸੀਂ 5257 ਮੀਟ੍ਰਿਕ ਟਨ ਵੱਧ ਗਏ, 127 ਮੀਟ੍ਰਿਕ ਟਨ ਵੱਧ ਗਿਆ।
ਜੀ।
ਤੇ ਹਰਿਆਣੇ ਦੇ ਵਿੱਚ 4064 23-22 23 ਦੇ ਵਿੱਚ ਸੀਗਾ, ਇਹ 4066, ਇਸ ਵਾਰ 2 ਮੀਟ੍ਰਿਕ ਟਨ ਘਟ ਗਿਆ, 64 ਰਹਿ ਗਿਆ।
ਹੂੰ ਜੀ। ਜੀ।
ਉਹਨਾਂ ਨੇ ਕੁਝ ਪ੍ਰਗਤੀ ਕੀਤੀ ਹੈ।
ਹੂੰ
ਦੂਜਾ ਜੋ ਤੁਸੀਂ ਜਿਹੜੀਆਂ ਕੀਟਨਾਸ਼ਕ ਨੇ, ਉਹਦੇ ਵਿੱਚ ਸਭ ਤੋਂ ਵੱਧ 11,828 ਮੀਟ੍ਰਿਕ ਟਨ ਯੂਪੀ 'ਚ ਹੁੰਦਾ ਹੈ।
ਹੂੰ ਜੀ।
ਯੂਪੀ ਦਾ ਤਾਂ ਰਕਬਾ ਵੀ ਸਾਡੇ ਨਾਲੋਂ 4 ਗੁਣਾ 5 ਗੁਣਾ ਵੱਧ ਹੈ, 5-7 ਗੁਣਾ ਜ਼ਿਆਦਾ, 5 ਤੋਂ ਵੀ ਜ਼ਿਆਦਾ, 10 ਗੁਣਾ ਹੀ ਹੋਏਗਾ।
ਜ਼ਿਆਦਾ। ਜੀ ਜੀ, ਬਿਲਕੁਲ।
ਮਹਾਰਾਸ਼ਟਰ ਦੇ ਵਿੱਚ 8718, ਮਹਾਰਾਸ਼ਟਰ ਵੀ ਸਾਡੇ ਨਾਲੋਂ ਤਿੱਗਣਾ, ਤੇ ਅਸੀਂ ਪੰਜਾਬ ਦੇ ਵਿੱਚ 5257।
ਹੂੰ ਜੀ।
ਜੇ ਰਕਬੇ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ 5257 ਕਿਤੇ ਜ਼ਿਆਦੇ ਹੈ,
ਹੂੰ
ਰਕਬੇ ਦੇ ਰਕਬੇ ਨੂੰ ਮਿਲ ਲਈਏ। ਤੇ ਤੇਲੰਗਾਨਾ 'ਚ 4920, ਹਰਿਆਣੇ ਦੇ ਵਿੱਚ 4064।
ਜੀ। ਹੂੰ
ਤੁਸੀਂ ਦੇਖੋ ਸਾਡੇ ਮੁਕਾਬਲੇ ਉਹਨਾਂ ਦਾ 5257 ਕਿਤੇ ਕਿਤੇ 4064।
ਜੀ। ਹੂੰ
ਪਰ ਜੈਵਿਕ ਕੀਟਨਾਸ਼ਕ ਦੇ ਵਿੱਚ ਵੀ ਪੰਜਾਬ ਇੱਕ ਨੰਬਰ ਤੇ ਹੈ, ਇਹ ਚੰਗੀ ਗੱਲ ਹੈ।
ਹੂੰ
ਪੰਜਾਬ ਦੇ ਵਿੱਚ 165 ਮੀਟ੍ਰਿਕ ਟਨ 21 22,
ਜੀ।
22 23 ਚ 173 ਤੇ ਹੁਣ 173 93 ਤੇ ਪਹੁੰਚ ਗਿਆ।
ਹੂੰ
ਜਿਹੜਾ ਲਗਾਤਾਰ ਸਾਡੇ ਇੱਥੇ ਕੈਂਸਰ ਵੱਧ ਰਿਹਾ, ਉਹਦਾ ਇੱਕ ਕਾਰਨ ਆ ਵੀ ਹੈ।
ਜੀ। ਹੂੰ
ਜਦੋਂ ਇਹ ਧਰਤੀ ਦੇ ਵਿੱਚ ਤੁਸੀਂ ਖਾਦਾਂ ਪਾਉਂਦੇ ਹੋ, ਇਹ ਖਾਦਾਂ ਥੱਲੇ ਜਾਂਦੀਆਂ ਨੇ, ਉੱਥੇ ਜਾ ਕੇ ਫਸਲਾਂ ਦਾ ਤਾਂ ਨੁਕਸਾਨ ਹੁੰਦਾ ਹੀ ਹੁੰਦਾ ਹੈ, ਤੇ ਜਿਹੜਾ ਧਰਤੀ ਚੋਂ ਪਾਣੀ ਕੱਢਿਆ ਜਾ ਰਿਹਾ ਉਹ ਵੀ ਹੈ, ਤੇ ਜਿਹੜਾ ਟਿਊਬਵੈੱਲ ਕਰ ਕਰਕੇ ਧਰਤੀ ਦੇ ਵਿੱਚ ਪਾਣੀ ਸੁੱਟਿਆ ਜਾ ਰਿਹਾ ਹੈ ਜ਼ਹਿਰੀਲਾ।
ਹੂੰ ਜੀ। ਹੂੰ ਹੂੰ ਜੀ। ਹੂੰ
ਤੁਹਾਡੀਆਂ ਨਦੀਆਂ ਨੇ ਬਣੇ ਤਾਂ ਉਹ ਜਲ ਨਿਕਾਸੀਆਂ ਸੀਗੀਆਂ, ਜਿਹਨੂੰ ਨਾਲੇ ਕਹਿੰਦੇ ਆਪਾਂ, ਡਰੇਨ ਕਹਿੰਦੇ ਆ, ਉਹ ਬਣੇ ਤਾਂ ਸੀਗੇ ਮਤਲਬ ਜਦੋਂ ਬਰਸਾਤਾਂ ਆ ਜਾਣ, ਬਰਸਾਤੀ ਪਾਣੀ ਨੂੰ ਕੱਢਣ ਵਾਸਤੇ, ਤੇ ਵੱਡੀਆਂ ਵੱਡੀਆਂ ਫੈਕਟਰੀਆਂ ਅਣਸੋਧਿਆ ਪਾਣੀ ਉਹਦੇ ਵਿੱਚ ਸੁੱਟ ਰਹੀਆਂ ਨੇ।
ਹੂੰ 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 ਜੀ। ਹੂੰ ਜੀ।
ਕਾਲੇ ਰੰਗ ਦਾ ਪਾਣੀ ਲੁਧਿਆਣਾ ਬੁੱਢਾ ਨਾਲਾ, ਇਹਦੇ ਵਿੱਚ ਜਿਹੜਾ ਫੈਕਟਰੀਆਂ ਦਾ ਪਾਣੀ ਪੈਂਦਾ, ਇਹ 2.5 ਸਾਲ ਇਹਨਾਂ ਦੇ ਹੋ ਗਏ।
ਹੂੰ ਜੀ। ਹੂੰ ਹੂੰ
ਕਿੰਨੀਆਂ ਸਰਕਾਰਾਂ ਇੱਥੇ ਆ ਗਈਆਂ, ਕਿਸੇ ਇੱਕ ਨੇ ਵੀ ਇੱਥੇ ਕੋਈ ਕੰਮ ਕੀਤਾ?
ਜੀ।
ਇਹ ਇੱਥੋਂ ਪੈਂਦਾ, ਸਤਲੁਜ ਵਿੱਚ ਦੀ ਹੁੰਦਿਆਂ ਫਿਰੋਜ਼ਪੁਰ ਤੱਕ ਜਾਂਦਾ ਹੈ,
ਜੀ।
ਤੇ ਕਦੇ ਪ੍ਰਦੂਸ਼ਣ ਰੋਕਥਾਮ ਬੋਰਡ ਨੇ ਕੰਮ ਕੀਤਾ ਜਾ ਕੇ?
ਜੀ।
ਜਾਂ ਇਹ ਸਾਰੇ ਸਫੈਦ ਹਾਥੀ ਬਣੇ ਹੋਏ ਨੇ, ਇਹਨਾਂ ਨੇ ਤਾਂ ਤਨਖਾਹਾਂ ਲੈਣੀਆਂ ਨੇ, ਕੋਈ ਮਰੇ ਭਾਵੇਂ ਜੀਏ, ਸੁਥਰਾ ਘੋਲ ਪਤਾਸੇ ਪੀਏ।
ਹੂੰ
ਇਹਨਾਂ ਨੇ ਕਦੇ ਮਨੁੱਖਤਾ ਦੇ ਵਾਸਤੇ ਵੀ ਕੋਈ ਕੰਮ ਕੀਤਾ?
ਜੀ।
ਸੋ ਮੇਰੇ ਪੰਜਾਬ ਦੇ ਬਹਾਦਰ ਲੋਕੋ,
ਹੂੰ
ਜੇ ਤੁਸੀਂ ਆਪਣੀ ਸਿਹਤ ਕਾਇਮ ਰੱਖਣੀ ਹੈ, ਅਗਲੀਆਂ ਪੀੜ੍ਹੀਆਂ ਤੰਦਰੁਸਤ ਪੈਦਾ ਕਰਨੀਆਂ ਨੇ, ਉਹ ਉਹਨਾਂ ਦੇ ਅੰਗ ਹੀ ਨਾ ਅਫੈਕਟ ਹੋ ਜਾਣ, ਬਿਮਾਰੀ ਰਹਿਤ ਨਾ ਹੋਣ, ਤਾਂ ਜਿਹੜੀਆਂ ਇਹ ਅਲਾਮਤਾਂ ਨੇ ਇਹ ਸਾਨੂੰ ਧੋਣੀਆਂ ਪੈਣਗੀਆਂ। ਕਿਸੇ ਸਰਕਾਰ ਨੇ ਨਹੀਂ ਕਰਨੀਆਂ, ਮੇਰੇ ਤੋਂ ਗੱਲ ਲਿਖ ਲਓ।
ਬਿਲਕੁਲ।
ਇਹ ਸਾਨੂੰ ਸਾਰਿਆਂ ਨੂੰ ਆਪਣੇ ਤੌਰ ਤੇ ਕਰਨਾ ਪਏਗਾ ਕਿ ਅਸੀਂ ਆਪਣਾ ਪਿੰਡ ਸਾਫ਼ ਰੱਖਣਾ ਹੈ, ਅਸੀਂ ਆਪਣਾ ਸ਼ਹਿਰ ਸਾਫ਼ ਰੱਖਣਾ ਹੈ, ਅਸੀਂ ਆਪਣਾ ਚੁਗਰਦਾ ਸਾਫ਼ ਰੱਖਣਾ ਹੈ। ਜੇ ਗੁਆਂਢੀ ਕੋਈ ਕੰਮ ਕਰਦਾ ਵੀ ਹੈ, 15 ਜਣੇ ਇਕੱਠੇ ਹੋ ਕੇ ਜਾਓ, ਕਿ ਭਾਈ ਤੂੰ ਪਿੰਡ ਨੂੰ ਕਲੰਕ ਲਗਵਾਉਣ ਲੱਗਿਆ। ਇਹਨਾਂ ਚੀਜ਼ਾਂ ਦੇ ਵਿੱਚ ਕੁਝ ਨਾ ਕੁਝ ਸਾਨੂੰ ਵੀ ਆਪਣਾ ਹੰਭਲਾ ਮਾਰਨਾ ਪਊਗਾ। ਸਰਕਾਰਾਂ ਦੇ ਪੱਲੇ ਕੱਖ ਨਹੀਂ, ਨਾ ਇਹ ਕਰ ਸਕਦੇ ਨੇ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।